ਓ ਲੰਮੀਆਂ ਜਟਾਂ ਵਾਲੇ, ਜਟਾਂ ਵਾਲੇ, ਬੋਹੜਾਂ ਥੱਲੇ ਆਣ ਉਤਰੇ। ਸੰਤ ਲੰਮੀਆਂ ਜਟਾਂ ਵਾਲੇ, ਬੋਹੜਾਂ ਥੱਲੇ ਆਣ ਉਤਰੇ। ਵਾਹਿਗੁਰੂ। ਪਿਆਰੇ ਜੀ, ਬੋਹੜਾਂ ਥੱਲੇ ਆਣ ਉਤਰੇ, ਬਾਬਾ ਬਾਬਾ, ਬੋਹੜਾਂ ਥੱਲੇ ਆਣ ਉਤਰੇ। ਆਹਾ। ਪਿਆਰੇ ਜੀ, ਬੋਹੜਾਂ ਥੱਲੇ ਆਣ ਉਤਰੇ, ਮੇਰੇ ਪਿਆਰੇ, ਬੋਹੜਾਂ ਥੱਲੇ ਆਣ ਉਤਰੇ। ਆਹਾ। ਉਹ ਤਾਂ ਬੋਹੜਾਂ ਥੱਲੇ ਜੀ ਆਣ ਉਤਰੇ, ਬੋਹੜਾਂ ਥੱਲੇ ਜੀ ਆਣ ਉਤਰੇ। ਆਹਾ। ਸਾਧੂ ਲੰਮੀਆਂ ਜਟਾਂ ਵਾਲੇ, ਉਹ ਸਾਧੂ ਲੰਮੀਆਂ ਜਟਾਂ ਵਾਲੇ।
ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਦੀਦਾਰੇ ਕਰਨ ਖਾਤਰ ਇਲਾਕੇ ਦੀਆਂ ਸੰਗਤਾਂ ਪਹੁੰਚ ਗਈਆਂ। ਗੁਰੂ ਨਾਨਕ ਦੇਵ ਮਹਾਰਾਜ ਦੇ ਵੱਡੇ ਸੁਪੁੱਤਰਾਂ ਦੇ ਚਰਨ ਪਏ ਨੇ। ਇਹ ਸਾਧੂ ਵੀ ਪਹੁੰਚਿਆ, ਆਪ ਮਹਾਰਾਜ ਜੀਆਂ ਦੇ ਦੀਦਾਰੇ ਕੀਤੇ ਨੇ। ਤੇ ਸਮਾਂ ਬਣਿਆ ਜੀ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਅੰਮ੍ਰਿਤਸਰ ਤੋਂ ਚੱਲਦੇ ਨੇ। ਦੇਖੋ ਵੀ ਕਿੰਨੀ ਉਮਰ ਹੋ ਗਈ ਹੋਣੀ ਹੈ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ। ਸੁਪੁੱਤਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ। ਤੇ ਇੱਧਰ ਸਮਾਂ ਛੇਵੇਂ ਸਤਿਗੁਰੂ ਮਹਾਰਾਜ ਜੀ ਸਿੰਘਾਸਣ ਦੇ ਉੱਤੇ, ਤਖਤ ਦੇ ਉੱਤੇ ਬਿਰਾਜਮਾਨ ਨੇ, ਗੁਰਤਾ ਗੱਦੀ ਦੇ ਉੱਤੇ। ਤੇ ਇਹਨਾਂ ਨੇ ਆਪਣੇ ਪੰਜੇ ਪੁੱਤਰਾਂ ਨੂੰ ਕੋਲ ਸੱਦਿਆ, ਜਿਵੇਂ ਆਪਾਂ ਸਾਰੇ ਪਰਿਵਾਰ ਦੇ ਵਿੱਚ ਕਹਿੰਦੇ ਹਾਂ, ਚਲੋ ਵੀ ਕੱਲ੍ਹ ਨੂੰ ਆਪਾਂ ਨੇ ਬਾਬਾ ਰਾਮੋ ਰਾਮ ਜੀ ਦੇ ਡੇਰੇ ਤੇ ਦੀਦਾਰੇ ਕਰਕੇ ਆਉਣੇ ਨੇ, ਸੰਗਤ ਕਰਕੇ ਆਉਣੀ ਹੈ। ਪਰ ਇੱਥੇ ਕੋਈ ਭਾਗਾਂ ਵਾਲਾ ਹੀ ਆਵੇਗਾ। ਮਹਾਰਾਜ ਜੀ ਕਹਿੰਦੇ ਨੇ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੁ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗ ਸੋ ਤਰਿਆ। ਜਿਨ੍ਹਾਂ ਨੂੰ ਆਹ ਸੰਗਤ ਮਿਲ ਗਈ ਉਹਨੇ ਤਰ ਜਾਣਾ ਹੈ। ਤੇ ਡੁੱਬ ਵੀ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ ਬਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਤੱਕੋ, ਜਿਨ੍ਹਾਂ ਨੂੰ ਲੋਕ ਨਿੰਦਦੇ ਨੇ, ਉਹਨਾਂ ਦੇ ਦੀਦਾਰੇ ਕਰਨ ਛੇਵੇਂ ਪਾਤਸ਼ਾਹ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੇ ਨੇ। ਬੀਬੀ ਵੀਰਵਾ ਛੇਵੇਂ ਪਾਤਸ਼ਾਹ ਮਹਾਰਾਜ ਦੀ ਸੁਪੁੱਤਰੀ, ਆਪਣੇ ਮਹਿਲਾਂ ਨੂੰ ਨਾਲ ਲੈ ਕੇ, ਆਪਣੇ ਪੁੱਤਰਾਂ ਨੂੰ ਨਾਲ ਲੈ ਕੇ, ਮਾਤਾ ਦਮੋਦਰੀ ਜੀਆਂ ਨੂੰ ਨਾਲ ਲੈ ਕੇ ਪਹੁੰਚੇ ਨੇ। ਜਦੋਂ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਤੇ ਇੱਧਰ ਬਾਬਾ ਸ਼੍ਰੀ ਚੰਦ ਜੀ ਨੇ ਤੱਕ ਲਿਆ, ਛੇਵੇਂ ਸਤਿਗੁਰੂ ਆਏ ਨੇ, ਤੇ ਇਹਨਾਂ ਨੇ ਬੜਾ ਸਤਿਕਾਰ ਨਹੀਂ ਕੀਤਾ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ, ਵੱਡੇ ਨੇ। ਜਿੱਧਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਡੇਰੇ ਦੇ ਅੰਦਰ ਦਾਖਲ ਹੋਏ, ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਪਿੱਠ ਕਰ ਲਈ ਉਧਰ ਨੂੰ। ਇਹ ਪਰਚਾ ਪੈ ਜਾਂਦਾ ਕਈ ਵਾਰ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਉੱਠ ਕੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਮਿਲੇ ਵੀ ਨਹੀਂ, ਤੇ ਗੁਰੂ ਪਿਆਰੇ ਤੇ ਇਹਨਾਂ ਦੇ ਸੁਪੁੱਤਰ ਆਲੇ ਦੁਆਲੇ ਬੈਠ ਗਏ ਬਾਬਾ ਸ਼੍ਰੀ ਚੰਦ ਜੀਆਂ ਦੇ। ਹੁਣ ਇਹਨਾਂ ਨੂੰ ਪਤਾ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਨੂੰ ਵੱਡਿਆਂ ਦੀ ਖਾਤਰਦਾਰੀ ਕਿਵੇਂ ਕਰਨੀ ਹੈ, ਸੇਵਾ ਕਿਵੇਂ ਕਰਨੀ ਹੈ। ਸਤਿਗੁਰੂ ਜੀ ਕਹਿੰਦੇ ਨੇ ਨਾ, ਸਾ ਸੇਵਾ ਕੀਤੀ ਸਫਲ ਹੈ, ਉਹ ਸੇਵਾ ਤੇਰੀ ਸਫਲ ਹੈ ਜਿਹਦੇ ਨਾਲ ਗੁਰੂ ਦਾ ਮਨ ਪ੍ਰਸੰਨ ਹੋ ਜਾਵੇ।
ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਿਤ ਸਤਿਗੁਰ ਕਾ ਮਨ ਮੰਨਿਆ ਤਾਂ ਪਾਤਕ ਸਗਲ ਭੰਨੇ। ਸਾਰੇ ਜਾਣਿਆਂ ਨੇ, ਗੁਰੂ ਦੇ ਪੁੱਤਰਾਂ ਨੇ ਆਪੋ ਆਪਣੀ ਸੇਵਾ ਸੰਭਾਲ ਲਈ ਹੈ। ਕੋਈ ਲੰਗਰਾਂ ਦੇ ਵਿੱਚ ਸੇਵਾ ਕਰਦਾ ਹੈ, ਕੋਈ ਜੂਠੇ ਬਰਤਨ ਮਾਂਜਦਾ, ਕੋਈ ਝਾੜੂ ਦੀ ਸੇਵਾ ਕਰਦਾ ਹੈ, ਕੋਈ ਮਹਾਰਾਜ ਦੇ ਚਰਨ ਦਬਾਉਂਦਾ ਹੈ। ਇਸੇ ਤਰ੍ਹਾਂ ਕਾਫੀ ਸਮਾਂ ਬਤੀਤ ਹੋ ਗਿਆ। ਇੱਕ ਦਿਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਅੱਗੇ ਹੱਥ ਜੋੜ ਦਿੱਤੇ, ਨਿਮਰਤਾ ਤੱਕ ਕੇ। ਇਹ ਕਹਿੰਦੇ, ਸਤਿਗੁਰੂ ਜੀ, ਇਹ ਪੰਜੇ ਪੁੱਤਰ ਜਿਹੜੇ ਤੁਹਾਡੇ ਨਾਲ ਨੇ, ਇਹ ਤੁਹਾਡੇ ਨੇ। ਤੇ ਮੀਰੀ ਪੀਰੀ ਦੇ ਮਾਲਕ ਨੇ ਹੱਥ ਜੋੜੇ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ। ਕਹਿੰਦੇ, ਹਾਂ ਸਤਿਗੁਰੂ ਜੀ, ਬਾਬਾ ਜੀ, ਇਹ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਦਾਤਾਂ ਨੇ, ਇਹ ਤੁਹਾਡੀਆਂ ਦਾਤਾਂ ਨੇ। ਹੱਥ ਜੋੜਿਆ ਕਰੋ ਅਕਾਲ ਪੁਰਖ ਦੀਆਂ ਦਾਤਾਂ ਨੂੰ, ਉਹਨਾਂ ਨੂੰ ਮਾਣਦੇ ਹੋਏ ਪੁੱਤਰਾਂ ਦੇ ਵਿੱਚੋਂ ਗੁਰੂ ਦੇ ਦੀਦਾਰੇ ਕਰਿਆ ਕਰੋ। ਸਤਿਗੁਰੂ ਤੇਰੀ ਦਾਤ ਹੈ। ਜੇ ਕਿਤੇ ਪ੍ਰਸ਼ਾਦਾ ਵੀ ਛਕਣਾ, ਉਦੋਂ ਵੀ ਸਤਿਗੁਰ ਦਾ ਸ਼ੁਕਰਾਨਾ ਕਰਨਾ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਸ਼ੁਕਰਾਨਾ ਜ਼ਰੂਰੀ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਹਾਂ ਬਾਬਾ ਜੀ, ਇਹ ਤੁਹਾਡੀਆਂ ਦਾਤਾਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੋਂ ਪ੍ਰਾਪਤ ਹੋਈਆਂ ਨੇ ਪੰਜੇ ਸੁਪੁੱਤਰ। ਤੇ ਨਾਲ ਦੀ ਨਾਲ ਬਾਬਾ ਜੀ ਨੇ ਕਹਿ ਦਿੱਤਾ, ਇਹਨਾਂ ਦੇ ਵਿੱਚੋਂ ਸਾਡੀ ਖਾਤਰ ਕਿਹੜਾ ਪੁੱਤਰ ਰੱਖਿਆ ਹੋਇਆ ਹੈ? ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ, ਬਾਬਾ ਜੀ, ਜਿਹੜੇ ਪੁੱਤਰ ਦੇ ਉੱਤੇ ਹੱਥ ਰੱਖੋਗੇ ਉਹੀ ਤੁਹਾਡਾ ਬਣ ਜਾਵੇਗਾ। ਆਖੋ ਸਤਨਾਮ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਗੁੱਜਰ ਦੀ ਗੁੱਜਰ ਦੀ ਨਿਗਾਹ, ਸਾਰੇ ਬਰਾਬਰ ਸਮਝਦੇ ਨੇ, ਸਾਰੇ ਪੁੱਤਰ ਨੇ ਗੁਰੂ ਦੇ, ਸਤਿਕਾਰ ਸਾਰਿਆਂ ਦਾ। ਤੇ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਦੇ ਉੱਤੇ ਉਂਗਲ ਰੱਖ ਦਿੱਤੀ, ਆਪਣਾ ਪੁੱਤਰ ਬਣਾ ਲਿਆ। ਇਹ ਵੀ ਇਤਿਹਾਸ ਗਵਾਹ ਹੈ, ਬਾਬਾ ਗੁਰਦਿੱਤਾ ਜੀ ਨੇ ਇੰਨੀ ਸੇਵਾ ਕੀਤੀ, ਛੇਵੇਂ ਪਾਤਸ਼ਾਹ ਮਹਾਰਾਜ ਤਾਂ ਵਾਪਸ ਆ ਗਏ ਸਨ। ਤੇ ਬਾਬਾ ਗੁਰਦਿੱਤਾ ਜੀ ਇੰਨੀ ਸੇਵਾ ਦੇ ਵਿੱਚ ਲੀਨ ਹੋ ਗਏ। ਦੋ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਹੋਏ ਨੇ।
ਹਰ ਰਾਏ ਜੀ ਜਿਹੜੇ ਸੱਤਵੇਂ ਪਾਤਸ਼ਾਹ ਬਣਦੇ ਨੇ, ਬਾਬਾ ਗੁਰਦਿੱਤਾ ਜੀ ਦੀ ਸੇਵਾ ਦੇ ਕਾਰਨ ਹੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਪੋਤਰੇ ਜਿਹੜੇ ਸੱਤਵੇਂ ਪਾਤਸ਼ਾਹ ਬਣ ਗਏ ਨੇ, ਹਰ ਰਾਏ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ ਸੀ। ਉਹ ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ। ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ। ਜਿਨ੍ਹਾਂ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ। ਬਾਬਾ ਸ਼੍ਰੀ ਚੰਦਰ ਦੇ ਵਾਂਗੂ ਕਿਸੇ ਨੇ ਕਰੀ ਤਪੱਸਿਆ ਨਾ। ਬਾਬਾ ਸ਼੍ਰੀ ਚੰਦਰ ਦੇ ਵਾਂਗਾ ਕਿਸੇ ਕਰੀ ਤਪੱਸਿਆ ਨਾ। ਜੀ ਸਭ ਕਿਝ ਪਾਇਆ ਏ, ਉਹਨਾਂ ਸਭ ਕਿਝ ਪਾਇਆ ਏ। ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਝ ਪਾਇਆ ਏ।
ਇੱਕ ਵਾਰ ਸਾਰੀ ਸੰਗਤ ਧੰਨ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਚਰਨਾਂ ਦਾ ਧਿਆਨ ਧਰੋ, ਆਖੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵੱਲੋਂ ਇੱਥੋਂ ਦੇ ਸੇਵਾਦਾਰ ਤੇ ਜਿੰਨੇ ਵੀ ਤੁਸੀਂ ਬੈਠੇ ਹੋ, ਸਾਰਿਆਂ ਦੇ ਵੱਲੋਂ ਬੇਅੰਤ ਮਾਇਆ ਦੇ ਨਾਲ ਕੀਰਤਨ ਦਾ ਸਤਿਕਾਰ ਕੀਤਾ ਗਿਆ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੇ ਖਜ਼ਾਨੇ ਭਰਪੂਰ ਕਰਨ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ ਮਹਾਰਾਜ। ਤੇ ਆਓ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੁਣਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੇ ਨਾਨਕ ਸੁਣੋ ਸੰਤ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ ਵਾਜੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੇ ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਵਾਜੇ। ਆਨੰਦ ਸੁਣੋ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ ਸੁਣਤੇ। ਜਿਨ ਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ ਸਲੋਕ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਸੰਤ ਜਨਾ ਮਿਲ ਹਰ ਜਸ ਗਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ। ਵਾਹਿਗੁਰੂ।